ਪੰਜਾਬ ਦੇ ਵਿੱਚ ਕੀ ਹੋ ਰਿਹਾ, ਇਹ ਚੀਜ਼ ਦੱਸਣ ਦੀ ਸ਼ਾਇਦ ਮੈਨੂੰ ਲੋੜ ਨਹੀਂ, ਕਿਉਂਕਿ ਸਾਰੇ ਪੰਜਾਬੀਆਂ ਦੇ ਫੋਨਾਂ ਦੇ ਵਿੱਚ ਇੰਸਟਾਗ੍ਰਾਮ ਹੋਵੇ, YouTube ਹੋਵੇ ਜਾਂ ਫਿਰ ਫੇਸਬੁੱਕ ਹੋਵੇ, ਸਾਰੀਆਂ ਖਬਰਾਂ ਘੁੰਮਦੀਆਂ ਰਹਿੰਦੀਆਂ। ਪਰ ਸਭ ਤੋਂ ਮੇਨ ਤੇ ਅਹਿਮ ਖਬਰ ਇਹ ਹੈ ਕਿ ਪੰਜਾਬ ਦੇ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਵੇਂ ਦੇ ਹੋ ਸਕਦੇ, ਤੇ ਇਹ ਚੀਜ਼ਾਂ ਆਪਾਂ ਨੂੰ ਕਿੱਥੋਂ ਪਤਾ ਲੱਗਦੀਆਂ? ਜ਼ਿਆਦਾਤਰ ਲੋਕ ਜਿਹੜੇ ਉਹ ਐਪਾਂ ਦਾ ਸਹਾਰਾ ਲੈਂਦੇ, ਜਿਹੜੇ ਆਪਾਂ ਐਪ ਵਗੈਰਾ ਇੰਸਟਾਲ ਕਰ ਲੈਂਦੇ ਹਾਂ, ਇਹਨਾਂ ਨੂੰ ਥਰਡ ਪਾਰਟੀ ਐਪ ਕਿਹਾ ਜਾਂਦਾ ਹੈ। ਪਰ ਜਿਹੜੀ ਸਹੀ ਜਾਣਕਾਰੀ ਨਿਕਲ ਕੇ ਆਉਂਦੀ ਹੈ, ਜਿੱਥੋਂ ਆਰਮੀ ਦੀ ਲੋਕ ਨੌਲੇਜ ਲੈਂਦੇ ਆ ਜਾਂ ਫਿਰ ਕੈਨੇਡਾ, ਅਮਰੀਕਾ ਦੇ ਵਿੱਚ ਜਿਹੜੇ ਟਰੱਕ ਚਲਾਉਂਦੇ ਆ, ਉਹਨਾਂ ਕੋਲੇ ਸਹੀ ਨੌਲੇਜ ਹੁੰਦੀ ਆ ਵੈਦਰ ਦੇ ਬਾਰੇ, ਕਿਉਂਕਿ ਉਹਨਾਂ ਨੇ ਬਹੁਤ ਵੱਡੇ ਲੈਵਲ ਦੇ ਉੱਤੇ ਸੈਟਲਾਈਟ ਦੀਆਂ ਕੁਝ ਸਬਸਕ੍ਰਿਪਸ਼ਨ ਹੁੰਦੀਆਂ, ਉਹਨਾਂ ਨੂੰ ਪਰਚੇਜ਼ ਕੀਤਾ ਹੁੰਦਾ ਹੈ। ਪਰ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਜਾਣਕਾਰੀ ਵੀ ਸੈਟਲਾਈਟ ਤੋਂ ਹੀ ਲਈ ਗਈ ਹੈ। ਸੈਟਲਾਈਟ ਰਾਹੀਂ ਜਿੰਨੀ ਵੀ ਜਾਣਕਾਰੀ ਆਉਂਦੀ ਹੈ, ਤੁਹਾਨੂੰ ਸਾਰਿਆਂ ਨੂੰ ਸ਼ਾਇਦ ਚੰਗੀ ਤਰ੍ਹਾਂ ਪਤਾ ਹੈ ਕਿ ਉਹ ਜ਼ਿਆਦਾਤਰ ਸੱਚ ਹੀ ਹੁੰਦੀ ਹੈ। ਪਰ ਹੁਣ ਜੇ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰਦੇ ਹਾਂ, ਅੱਜ 3 ਵਜੇ ਤੱਕ ਆਪਾਂ ਨੂੰ 30 ਤੋਂ ਲੈ ਕੇ 35% ਪੂਰੇ ਚਾਂਸਸ ਆ ਕਿ ਸਾਰੇ ਪੰਜਾਬ ਦੇ ਵਿੱਚ ਮੀਂਹ ਪਊਗਾ ਹੀ ਪਊਗਾ। ਪਰ ਇਹ ਜਿਹੜਾ ਅੰਕੜਾ ਨਿਕਲ ਕੇ ਆਉਂਦਾ ਹੈ 30 ਤੋਂ 50% ਵਾਲਾ, ਇਹਦੇ ਵਿੱਚ ਹੈਵੀ ਰੇਨ ਵੀ ਪੈ ਸਕਦੀ ਹੁੰਦੀ ਆ, ਕਿਉਂਕਿ ਇਹਦੇ ਵਿੱਚ 50-50 ਮੌਸਮ ਹੁੰਦਾ ਡਾਵਾਂ ਡੋਲ ਵਾਲਾ, ਕਿ ਕਿਤੇ ਨਾ ਕਿਤੇ ਆਪਾਂ ਨੂੰ ਭੂਰ ਪੈਂਦੀ ਦਿਖਾਈ ਦਊਗੀ, ਕਿਤੇ ਨਾ ਕਿਤੇ ਆਪਾਂ ਨੂੰ ਵੱਡੀ ਬੱਦਲਵਾਈ ਦਿਖਾਈ ਦਊਗੀ ਤੇ ਕਿਤੇ ਨਾ ਕਿਤੇ ਆਪਾਂ ਨੂੰ ਭਾਰੀ ਮੀਂਹ ਵੀ ਦਿਖਾਈ ਦੇਣਗੇ। ਇਹ ਕੁਦਰਤ ਦੇ ਰੰਗ ਆ। ਜੇਕਰ 80%, 90% ਹੋਵੇ, ਫਿਰ ਤਾਂ ਕਨਫਰਮ ਹੀ ਹੁੰਦਾ ਕਿ ਮੀਂਹ ਆਪਾਂ ਨੂੰ ਪੰਜਾਬ ਦੇ ਵਿੱਚ ਆ ਜਿਹੜੇ ਉਹ ਦੇਖਣ ਨੂੰ ਮਿਲਣਗੇ। ਸੈਟਲਾਈਟ ਰਾਹੀਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, 4 ਤੇ 5 ਤਰੀਕ ਨੂੰ ਆਪਾਂ ਨੂੰ ਰਾਹਤ ਮਿਲ ਸਕਦੀ ਆ ਮੀਂਹਾਂ ਤੋਂ ਕੁਝ ਡਿਸਟ੍ਰਿਕਟ ਦੇ ਵਿੱਚ, ਪਰ ਉਸ ਤੋਂ ਬਾਅਦ 6, 7, 8 ਨੂੰ ਫਿਰ ਸਿਲਸਿਲਾ ਜਿਹੜਾ ਜਾਰੀ ਰਹੂਗਾ, ਕਿਉਂਕਿ ਕੁਦਰਤ ਦੇ ਰੰਗ ਕਦੋਂ ਵੀ ਬਦਲ ਸਕਦੇ ਆ। ਹੋਰ ਜਾਣਕਾਰੀ ਲਈ ਉੱਪਰ ਤੁਹਾਨੂੰ ਇੱਕ ਲਾਈਕ ਦਾ ਬਟਨ ਦਿਖ ਰਿਹਾ ਹੱਥ ਜੇ ਵਾਲਾ, ਉਹਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਡੇਲੀ ਵੈਦਰ ਦੀ ਵੀਡੀਓ ਤੁਸੀਂ ਚਾਹੁੰਦੇ ਹੋ, ਕਿਉਂਕਿ ਆਪਾਂ ਫੇਕ ਵੀਡੀਓ ਨਹੀਂ ਅਪਲੋਡ ਕਰਦੇ। ਦੁਨੀਆ ਨੂੰ ਬੇਵਕੂਫ ਬਣਾਉਣ ਲਈ ਹੋਰ ਬਹੁਤ ਲੋਕ ਬੈਠੇ ਆ, ਪਰ ਜੇ ਆਪਾਂ ਵੀ ਇਹੋ ਜਿਹਾ ਕੰਮ, ਘਟੀਆ ਕੰਮ ਕਰਨ ਲੱਗੇ, ਤਾਂ ਆਪਣੇ ਕਿਰਦਾਰ ਤੇ ਬਹੁਤ ਵੱਡਾ ਉਂਗਲੀ ਉੱਠੂਗੀ। ਸੋ ਸਬਸਕ੍ਰਾਈਬ ਕਰਿਓ ਹੋਰ ਜਾਣਕਾਰੀ ਵਾਸਤੇ ਆਪਣੇ ਇਸ ਪੇਜ ਨੂੰ।